11 11.5 ਸਾਲ ਦੀ ਮੰਨਤ ਦੇ ਦਿਮਾਗ ਦੇ ਵਿੱਚ ਕਾਰੋਬਾਰ ਦਾ ਆਈਡੀਆ ਆ ਜਾਂਦਾ ਹੈਗਾ। ਇਹ ਪੋਸੀਬਲ ਕਿਵੇਂ ਹੋਇਆ? ਘਰ ਦੀ ਪਰਵਰਿਸ਼ ਆ?
4 ਸਾਲ ਪਹਿਲਾਂ ਜਦੋਂ ਅਸੀਂ ਬਿਮਾਰ ਹੋ ਗਏ ਸੀ ਤਾਂ ਮਤਲਬ ਸਲਾਹ ਦਿੱਤੀ ਕਿਸੇ ਨੇ ਵੀ ਤੁਸੀਂ ਬੱਕਰੀ ਲਿਆਓ ਪਾਪਾ ਨੂੰ, ਤਾਂ ਮੰਮਾ ਪਾਪਾ ਨੇ ਸਲਾਹ ਕਰਕੇ ਬੱਕਰੀ ਲਿਆਂਦੀ। ਉਸ ਤੋਂ ਬਾਅਦ ਅਸੀਂ ਜਦੋਂ ਉਹਦਾ ਦੁੱਧ ਪੀਤਾ ਤਾਂ ਸਾਨੂੰ ਇੰਨੇ ਅੱਛੇ ਰਿਜ਼ਲਟਸ ਮਿਲੇ ਕਿ ਅਸੀਂ ਖੁਦ ਸ਼ੌਕ ਹੋ ਗਏ। ਮੇਰੇ ਖਿਆਲ 'ਚ ਆਇਆ ਵੀ ਇਸ ਨੂੰ ਬਿਜ਼ਨਸ ਦੇ ਤੌਰ 'ਤੇ ਲੈ ਕੇ ਆਈਏ। ਫਿਰ ਅਸੀਂ ਘਰ 'ਚ ਗੱਲ ਛੇੜੀ।
ਅੱਛਾ ਮੰਨਤ,
ਹੁਣ ਇੱਦਾਂ ਲੱਗਣ ਲੱਗ ਗਿਆ ਵੀ ਸਾਡੇ ਵਾਸਤੇ ਇਹ ਬਣਿਆ ਹੋਇਆ ਸੀ, ਤਾਂ ਅਸੀਂ ਇਸ 'ਚ ਆਏ ਹਾਂ ਮਿਹਨਤ ਕਰਕੇ।
ਫਿਰ ਇਹਦੀ ਨੌਲੇਜ ਤੁਸੀਂ ਕਿੱਥੋਂ ਲਈ, ਕਿੱਥੋਂ ਸਿਖਲਾਈ ਲਈ ਇਹਦੀ? ਇੰਟਰਨੈਟ ਤੋਂ ਜਾਂ ਕੋਈ ਟ੍ਰੇਨਿੰਗ ਸੈਂਟਰ ਦੇ ਵਿੱਚ ਜਾ ਕੇ ਇਹਦਾ ਸਿੱਖਿਆ ਵੀ ਕਿਹੜੀ ਬਰੀਡ ਰੱਖਣੀ ਜਾਵੇ?
ਤੇ ਜਿਹੜੀ ਤੁਸੀਂ ਬਰੀਡ ਦੀ ਗੱਲ ਕਰ ਰਹੇ ਹੋ ਤਾਂ ਸਾਡੇ ਫਾਰਮ ਤੇ ਸਵਿਟਜ਼ਰਲੈਂਡ ਦੀ ਬਰੀਡ ਹੈ ਜਿਸ ਦਾ ਨਾਮ ਹੈ ਸੈਨਿਨ। ਇਹ ਪੰਜਾਬ ਦੇ ਵਿੱਚ ਕਿਸੇ ਫਾਰਮ ਦੇ ਵਿੱਚ ਨਹੀਂ ਹੈਗੀ। ਤੁਸੀਂ ਸੋਚਿਆ ਵੀ ਜਦੋਂ ਬਿਜ਼ਨਸ ਕਰਨਾ ਹੀ ਹੈ ਤਾਂ ਕਿਉਂ ਨਾ ਰੇਅਰ ਬਿਜ਼ਨਸ ਕਰਿਆ ਜਾਵੇ।
ਅੱਛਾ, ਪਿਆਰ ਬਹੁਤ ਕਰਦੀ ਹੈ ਨਾ, ਹੁਣ ਵੀ ਦੇਖੋ ਮੈਂ ਤੁਹਾਨੂੰ ਇਹ ਦੇਖ ਰਿਹਾ, ਤੁਹਾਨੂੰ ਇਹ ਬੁਲਾ ਰਹੀ ਹੈ।
ਹਾਂਜੀ, ਐਕਚੁਅਲੀ ਕਿਉਂਕਿ ਹੁਣ ਅਸੀਂ ਰੋਜ਼ ਉਰੇ ਆਉਂਦੇ ਹਾਂ ਤਾਂ ਮਤਲਬ ਇਹ ਪਛਾਣਨ ਲੱਗ ਜਾਂਦੀਆਂ ਨੇ, ਤਾਂ ਇੱਕ ਤਰ੍ਹਾਂ ਦਾ ਪਿਆਰ ਪੈ ਜਾਂਦਾ।
ਲੜਾਈ ਤਾਂ ਨਹੀਂ ਹੋਈ ਭੈਣਾਂ ਦੇ ਵਿੱਚ ਨਾਂ ਨੂੰ ਲੈ ਕੇ, ਯਾਰ ਇਹ ਮੇਰੀ ਹੈ, ਇਹ ਮੇਰੀ ਹੈ, ਕਿਉਂਕਿ ਇਹ ਹੋ ਜਾਂਦਾ ਨਾ,
ਕਿਸੇ 'ਚ ਐਵੇਂ ਹੋ ਜਾਂਦਾ ਵੀ ਇਹਦਾ ਨਾਮ ਇਹ ਨਹੀਂ ਇਹ ਹੋਣਾ ਚਾਹੀਦਾ, ਫਿਰ ਇਹ ਉਸਨੂੰ ਆਪਣੇ ਨਾਮ ਨਾਲ ਬੁਲਾਉਂਦੇ ਨੇ, ਮੈਂ ਆਪਣੇ ਨਾਮ ਨਾਲ।
ਕਦੇ ਆਈ ਨਹੀਂ ਆਇਆ ਕਿ ਅਸੀਂ ਵੀ ਆਈਲੈਟਸ ਕਰ ਲਈਏ, ਅਸੀਂ ਵੀ ਬਾਹਰ ਨੂੰ ਚਲੇ ਜਾਈਏ, ਅਸੀਂ ਕਿਉਂ ਇੱਥੇ ਮਿੱਟੀ ਨਾਲ ਮਿੱਟੀ ਹੋਈਆਂ ਗਈਆਂ, ਗੋਹੇ ਨਾਲ ਗੋਹਾ ਹੋਈ ਜਾਂਦੇ ਹਾਂ ਅਸੀਂ?
ਕਿਉਂਕਿ ਸਾਨੂੰ ਜਿਵੇਂ ਮੰਮਾ ਪਾਪਾ ਨੇ ਕਿਹਾ ਵੀ ਤੁਸੀਂ ਕੁਝ ਕਰਨਾ ਤਾਂ ਅਸੀਂ ਮਿਹਨਤ ਕਰੀ ਗਏ। ਹੁਣ ਜਿਵੇਂ ਹੌਲੀ ਹੌਲੀ ਪਤਾ ਲੱਗ ਗਿਆ ਵੀ ਇਹ ਬਿਜ਼ਨਸ ਹੈ, ਬਹੁਤ ਵਧੀਆ ਬਿਜ਼ਨਸ ਹੈ। ਜਿਵੇਂ ਹੁਣ YouTube 'ਤੇ ਐਪਰੀਸ਼ੀਏਸ਼ਨ ਮਿਲੀ ਜਾਂਦੀ ਹੈ, ਫਿਰ ਹੁਣ ਸਾਨੂੰ ਐਂ ਹੁੰਦਾ ਵੀ ਇਹ ਬਿਜ਼ਨਸ ਬਹੁਤ ਵਧੀਆ ਆ।
ਕਹਿੰਦੇ ਧੀਆਂ ਵੀ ਪੁੱਤਾਂ ਤੋਂ ਘੱਟ ਨਹੀਂ ਹੁੰਦੀਆਂ ਅਤੇ ਸਾਬਿਤ ਕਰਕੇ ਦਿਖਾਇਆਗਾ ਪਟਿਆਲੇ ਦੀਆਂ ਦੋ ਧੀਆਂ ਨੇ, ਇੱਕ ਨੂਰ ਅਤੇ ਮੰਨਤ ਨੇ, ਜਿਹੜੀਆਂ ਛੋਟੀ ਉਮਰ ਦੇ ਵਿੱਚ ਹੀ ਅੱਜ ਕਰੋੜਾਂ ਦਾ ਕਹਿ ਦਈਏ ਕਾਰੋਬਾਰ ਚਲਾ ਰਹੀਆਂ ਨੇ। ਆਪਣਾ ਕਾਰੋਬਾਰ ਤਾਂ ਚਲਾ ਹੀ ਰਹੀਆਂ ਨੇ ਅਤੇ ਲੋਕਾਂ ਦੇ ਲਈ ਮਾਰਗਦਰਸ਼ਕ ਵੀ ਬਣ ਰਹੀਆਂ ਨੇ। ਬਹੁਤ ਸਾਰੇ ਲੋਕਾਂ ਨੂੰ ਇਹ ਸਿਖਲਾਈ ਦਿੰਦੀਆਂ ਨੇ ਅਤੇ ਉਹਨਾਂ ਨੂੰ ਪ੍ਰੇਰਿਤ ਕਰਦੀਆਂ ਨੇ ਕਿ ਉਹ ਆਪਣੀ ਹੀ ਧਰਤੀ, ਪੰਜਾਬ ਦੀ ਧਰਤੀ ਦੇ ਉੱਤੇ ਰਹਿ ਕੇ ਕਾਰੋਬਾਰ ਕਰਨ, ਨਾ ਕਿ ਉਹ ਵਿਦੇਸ਼ਾਂ ਦੇ ਵੱਲ ਭੱਜਣ। ਗੱਲਬਾਤ ਕਰਾਂਗੇ, ਇੱਕ ਨੂਰ ਤੇ ਮੰਨਤ ਸਾਡੇ ਨਾਲ ਮੌਜੂਦ ਨੇ। ਇੰਡੀਆ ਗੋਟ ਮਿਲਕ ਨਾਮ ਤੋਂ ਇਹ ਫਾਰਮ ਚਲਾਉਂਦੇ ਨੇ। ਸਵਾਗਤ ਕਰਦੇ SMTV ਤੇ। ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਸਵਾਗਤ।
ਸੋ ਅਸੀਂ ਵੀ ਤੁਹਾਡਾ ਆਪਣੇ ਫਾਰਮ ਤੇ ਸਵਾਗਤ ਕਰਦੇ ਹਾਂ ਤੇ ਜਿਹੜੇ ਸਾਰੇ ਦਰਸ਼ਕ ਸਾਨੂੰ ਦੇਖ ਰਹੇ ਨੇ, ਉਹਨਾਂ ਦਾ ਵੀ ਧੰਨਵਾਦ ਕਿ ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਸਾਨੂੰ ਦੇਖ ਰਹੇ ਹੋ।
ਅੱਛਾ, ਦੋਨੇ ਆਪਣਾ ਨਾਮ ਦੱਸ ਦਿਓ ਕਿਉਂਕਿ ਲੋਕਾਂ ਨੂੰ ਕਨਫਿਊਜ਼ਨ ਹੋ ਜਾਣੀ ਹੈ ਵੀ ਏਕਨੂਰ ਕੌਣ ਆ ਤੇ ਮੰਨਤ ਕੌਣ ਆ।
ਸਰ, ਮੇਰਾ ਨਾਮ ਏਕਨੂਰ ਹੈ।
ਤੁਹਾਡਾ
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਮੰਨਤ ਮਹਿਮੀ ਹੈ।
ਅੱਛਾ, ਤੁਸੀਂ ਵੱਡੇ ਹੋ, ਤੁਸੀਂ ਛੋਟੇ ਹੋ ਨਾ?
ਹਾਂਜੀ।
ਅੱਛਾ ਮੰਨਤ, ਤੁਹਾਡੇ ਤੋਂ ਸ਼ੁਰੂਆਤ ਕਰਾਂਗਾ। ਇਹ ਫਾਰਮ ਦਾ ਪਲਾਨ ਕਿਵੇਂ ਆਇਆ ਦਿਮਾਗ ਦੇ ਵਿੱਚ? ਤੁਹਾਡੇ ਆਪਣੇ ਆਇਆ ਜਾਂ ਘਰੋਂ ਪੇਰੈਂਟਸ ਨੇ ਕਿਹਾ ਕਿ ਬੇਟਾ ਤੁਸੀਂ ਆਹ ਕੰਮ ਸਿੱਖੋ, ਤੁਸੀਂ ਇਹਦੀ ਸਿਖਲਾਈ ਲਓ ਜਾਂ ਇਸ ਤਰ੍ਹਾਂ ਦਾ ਕੰਮ ਕਰੋ?
ਇਹ ਜਿਹੜੇ ਤੁਸੀਂ ਗੈਸ ਕੀਤੇ ਆ, ਇਹ ਸਾਰੀ ਮਤਲਬ ਗਲਤ ਆ, ਪਰ ਇਹ ਜਿਹੜੇ ਚੀਜ਼ ਹੈ ਇਹ ਕੋਇਨਸੀਡੈਂਸਲੀ ਜਦੋਂ 4 ਸਾਲ ਪਹਿਲਾਂ ਜਦੋਂ ਅਸੀਂ ਬਿਮਾਰ ਹੋ ਗਏ ਸੀ ਤਾਂ ਮਤਲਬ ਸਲਾਹ ਦਿੱਤੀ ਕਿਸੇ ਨੇ ਵੀ ਤੁਸੀਂ ਬੱਕਰੀ ਲਿਆਓ ਪਾਪਾ ਨੂੰ, ਤਾਂ ਮੰਮਾ ਪਾਪਾ ਨੇ ਸਲਾਹ ਕਰਕੇ ਬੱਕਰੀ ਲਿਆਂਦੀ।
ਅੱਛਾ।
ਤਾਂ ਅਸੀਂ ਆਪਣੇ ਘਰ ਦੀ ਤੀਸਰੀ ਮੰਜ਼ਿਲ 'ਤੇ ਬੱਕਰੀ ਰੱਖੀ। ਤਾਂ ਤੁਸੀਂ ਉਹ ਸੋਚ ਸਕਦੇ ਹੋ, ਅਸੀਂ ਦੋਨੋਂ ਛੋਟੇ ਸੀ, ਤੀਸਰੀ ਮੰਜ਼ਿਲ 'ਤੇ ਗਰਮੀਆਂ 'ਚ ਵੀ ਚੜ੍ਹਨਾ, ਸਰਦੀਆਂ 'ਚ ਵੀ ਚੜ੍ਹਨਾ, ਬਹੁਤ ਮਿਹਨਤ ਕੀਤੀ। ਉਸ ਤੋਂ ਬਾਅਦ ਅਸੀਂ ਜਦੋਂ ਉਹਦਾ ਦੁੱਧ ਪੀਤਾ ਤਾਂ ਸਾਨੂੰ ਇੰਨੇ ਅੱਛੇ ਰਿਜ਼ਲਟਸ ਮਿਲੇ ਕਿ ਅਸੀਂ ਖੁਦ ਸ਼ੌਕ ਹੋ ਗਏ। ਫਿਰ ਇੱਕ ਦਿਨ ਗਵਾਂਢੀਆਂ ਨੇ ਦੁੱਧ ਮੰਗ ਲਿਆ, ਸੋ ਅਸੀਂ ਉਹਨਾਂ ਨੂੰ ਦਿੱਤਾ। ਉਹਨਾਂ ਨੇ ਕਿਹਾ ਵੀ ਤੁਸੀਂ ਕੀ ਚਾਰਜਿਸ ਲਓਗੇ? ਤਾਂ ਉਦੋਂ ਤੋਂ ਮੇਰੇ ਖਿਆਲ 'ਚ ਆਇਆ ਵੀ ਇਸ ਨੂੰ ਬਿਜ਼ਨਸ ਦੇ ਤੌਰ 'ਤੇ ਲੈ ਕੇ ਆਈਏ। ਫਿਰ ਅਸੀਂ ਘਰ 'ਚ ਗੱਲ ਛੇੜੀ।
ਅੱਛਾ ਮੰਨਤ, ਅੱਜ ਤੁਹਾਡੀ ਉਮਰ ਕਿੰਨੀ ਹੈ ਤੇ ਉਦੋਂ ਤੁਹਾਡੀ ਉਮਰ ਕਿੰਨੀ ਸੀ?
ਸਰ, ਅੱਜ ਮੇਰੀ ਉਮਰ 16 ਸਾਲ ਆ, ਉਦੋਂ ਮੈਂ 11 11.5 ਸਾਲ ਦੀ ਹੋਵਾਂਗੀ।
11 11.5 ਸਾਲ ਦੀ ਮੰਨਤ ਦੇ ਦਿਮਾਗ ਦੇ ਵਿੱਚ ਕਾਰੋਬਾਰ ਦਾ ਆਈਡੀਆ ਆ ਜਾਂਦਾ ਹੈਗਾ। ਇਹ ਪੋਸੀਬਲ ਕਿਵੇਂ ਹੋਇਆ? ਘਰ ਦੀ ਪਰਵਰਿਸ਼ ਆ?
ਜੀ, ਇਹ ਹੁਣ ਚਲੋ ਮੈਂ ਤਾਂ ਇਹਦੇ ਬਾਰੇ ਕਿਵੇਂ ਦੱਸਾਂ, ਮੈਨੂੰ ਲੱਗਦਾ ਵੀ ਘਰ ਦੀ ਪਰਵਰਿਸ਼ ਆ ਅਤੇ ਕੁਛ ਆਲੇ ਦੁਆਲੇ ਦੇ ਸਰਕਮਸਟੈਂਸਿਸ। ਹੁਣ ਇੱਦਾਂ ਲੱਗਣ ਲੱਗ ਗਿਆ ਵੀ ਸਾਡੇ ਵਾਸਤੇ ਇਹ ਬਣਿਆ ਹੋਇਆ ਸੀ, ਤੁਸੀਂ ਇਸ 'ਚ ਆਏ ਆ ਮਿਹਨਤ ਕਰਕੇ।
ਆਪਾਂ ਏਕਨੂਰ ਵੱਲ ਚੱਲਦੇ ਹਾਂ। ਏਕਨੂਰ, ਤੁਹਾਡੀ ਉਮਰ ਕਿੰਨੀ ਹੈ?
ਸਰ, ਮੇਰੀ 14 ਇਅਰਸ।
14 ਇਅਰਸ। ਅੱਛਾ, ਤੁਸੀਂ ਦੋਨੇ ਭੈਣਾਂ ਮਿਲ ਕੇ ਇਹ ਕਾਰੋਬਾਰ ਜਿਹੜਾ ਸਾਂਭਦੇ ਹੋ ਇਹ ਸਾਰੇ ਬੱਕਰੀਆਂ ਦੀ, ਫਿਰ ਇਹਦੀ ਨੌਲੇਜ ਤੁਸੀਂ ਕਿੱਥੋਂ ਲਈ, ਕਿੱਥੋਂ ਸਿਖਲਾਈ ਲਈ ਇਹਦੀ? ਇੰਟਰਨੈਟ ਤੋਂ ਜਾਂ ਕੋਈ ਟ੍ਰੇਨਿੰਗ ਸੈਂਟਰ ਦੇ ਵਿੱਚ ਜਾ ਕੇ ਇਹਦਾ ਸਿੱਖਿਆ ਵੀ ਕਿਹੜੀ ਬਰੀਡ ਰੱਖਣੀ ਜਾਵੇ, ਕਿਹੜੀ ਚੰਗੀ ਆ ਜਾਂ ਕਿਹੜੀ ਨਹੀਂ ਰੱਖਣੀ ਚਾਹੀਦੀ?
ਸਰ, ਅਸੀਂ ਦੋਨਾਂ ਨੇ ਕੋਈ ਟ੍ਰੇਨਿੰਗ ਨਹੀਂ ਲਿੱਤੀ, ਸਾਡੇ ਮੰਮਾ ਨੇ ਟ੍ਰੇਨਿੰਗ ਲਿੱਤੀ ਸੀ ਰੋਣੀ ਤੋਂ। ਤੇ ਜਿਹੜੀ ਤੁਸੀਂ ਬਰੀਡ ਦੀ ਗੱਲ ਕਰ ਰਹੇ ਹੋ ਤਾਂ ਸਾਡੇ ਫਾਰਮ ਤੇ ਸਵਿਟਜ਼ਰਲੈਂਡ ਦੀ ਬਰੀਡ ਹੈ ਜਿਸ ਦਾ ਨਾਮ ਹੈ ਸੈਨਿਨ। ਇਹ ਪੰਜਾਬ ਦੇ ਵਿੱਚ ਕਿਸੇ ਫਾਰਮ ਦੇ ਵਿੱਚ ਨਹੀਂ ਹੈਗੀ। ਇਸ ਦੇ ਬਾਰੇ ਅਸੀਂ ਗੂਗਲ ਤੋਂ ਪੜ੍ਹਿਆ ਸੀ, ਕਿਉਂਕਿ ਜਦੋਂ ਅਸੀਂ ਸੋਚਿਆ ਵੀ ਜਦੋਂ ਬਿਜ਼ਨਸ ਕਰਨਾ ਹੀ ਹੈ ਤਾਂ ਕਿਉਂ ਨਾ ਰੇਅਰ ਬਿਜ਼ਨਸ ਕਰਿਆ ਜਾਵੇ। ਵੈਸੇ ਅਸੀਂ ਮੀਟ ਤੇ ਨਹੀਂ ਕੰਮ ਕਰ ਰਹੇ, ਇੱਕ ਇਹ ਵੀ ਸਾਡਾ ਜਿਹੜਾ ਫਾਰਮ ਦਾ ਰੇਅਰ ਪੁਆਇੰਟ ਹੈ ਤੇ ਅਸੀਂ ਇੱਕ ਰੇਅਰ ਬਰੀਡ ਤੇ ਕੰਮ ਕਰ ਰਹੇ ਹਾਂ ਜੋ ਕਿ ਸਵਿਟਜ਼ਰਲੈਂਡ ਦੀ ਸਾਨਨ ਬਰੀਡ ਹੈ।
ਅੱਛਾ ਮੰਨਤ, ਹੁਣ ਤੁਹਾਡੇ ਕੋਲ ਜਿੰਨੀਆਂ ਬਰੀਡਸ ਨੇ ਸਵਿਟਜ਼ਰਲੈਂਡ ਦੀਆਂ ਨੇ ਸਾਰੀਆਂ ਜਾਂ ਕੋਈ ਇੰਡੀਅਨ ਬਰੀਡਸ ਵੀ ਤੁਸੀਂ ਨਾਲ ਉਹ ਕਰਦੇ ਹੋ?
ਸਰ, ਇਹ ਜਿਹੜੀ ਸਾਰੀ ਬਰੀਡ ਹੈ ਇਹ ਸਵਿਟਜ਼ਰਲੈਂਡ ਦੀ ਹੀ ਸਾਨਨ ਬਰੀਡ ਹੈ। ਪਹਿਲਾਂ ਸਾਡੇ ਕੋਲ ਇੰਡੀਅਨ ਬਰੀਡ, ਪੰਜਾਬ ਦੀ ਜਿਹੜੀ ਬੀਟਲ ਬਰੀਡ ਹੈ ਉਹ ਵੀ ਸੀ, ਅਤੇ ਫਿਰ ਅਸੀਂ ਦੁੱਧ 'ਤੇ ਕੰਮ ਕਰਨਾ ਸੀ ਤਾਂ ਅਸੀਂ ਫਿਰ ਉਹ ਸੈੱਲ ਕਰਤੀ ਸੀ। ਫਿਲਹਾਲ ਸਾਡੇ ਕੋਲ ਬਾਹਰ ਦੀ ਨਸਲ ਹੈ।
ਇਹਦਾ ਫਰਕ ਕੀ ਹੁੰਦਾਗਾ? ਮੰਨ ਲਓ ਤੁਸੀਂ ਸਵਿਟਜ਼ਰਲੈਂਡ ਦੀਆਂ ਬਰੀਡ ਕਿਉਂ ਮੰਗਾਈ ਆ, ਕਿ ਇੰਡੀਆ ਦੀ ਜਾਂ ਜੋ ਪੰਜਾਬ ਦੀ ਬਰੀਡ ਆ ਉਹ ਉਨੀ ਅੱਛੀ ਨਹੀਂ ਹੈਗੀ?
ਨਹੀਂ ਜੀ, ਬਰੀਡਸ ਸਾਰੀਆਂ ਵਧੀਆ ਨੇ, ਸਭ ਦੀ ਆਪਣੀ ਆਪਣੀ ਸਪੈਸ਼ਲਿਟੀਜ਼ ਨੇ। ਵੀ ਕਈਆਂ ਨੇ ਜਿਵੇਂ ਮੀਟ 'ਤੇ ਕੰਮ ਕਰਨਾ, ਉਹ ਅਲੱਗ ਨਸਲ 'ਤੇ ਕੰਮ ਕਰਦੇ ਨੇ। ਜਿਵੇਂ ਹੁਣ ਅਸੀਂ ਦੁੱਧ 'ਤੇ ਕੰਮ ਕਰਨਾ ਸੀ, ਅਸੀਂ ਇਹ ਚੂਜ਼ ਕਰਨਾ ਸੀ ਵੀ ਕਿਹੜੀ ਨਸਲ ਸਭ ਤੋਂ ਵਧੀਆ ਦੁੱਧ ਦਿੰਦੀ ਹੈ। ਅਗਰ ਆਪਾਂ ਸਰਚ ਕਰੀਏ ਕਿ ਕਿਹੜੀ ਨਸਲ ਹੈ ਜਿਹੜੀ ਸਭ ਤੋਂ ਵਧੀਆ ਦੁੱਧ ਦਿੰਦੀ ਹੈ, ਤਾਂ ਸਾਨਨ ਦਾ ਨਾਮ ਸਭ ਤੋਂ ਪਹਿਲਾਂ ਆਉਂਦਾ। ਇਸ ਨੂੰ world wide queen of milking ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ। ਸੋ ਇਸ ਕਰਕੇ ਅਸੀਂ ਆਪਣੇ ਬਿਜ਼ਨਸ 'ਚ ਬੈਸਟ ਚੂਜ਼ ਕਰਨ ਦੀ ਕੋਸ਼ਿਸ਼ ਕੀਤੀ ਵੀ ਅਸੀਂ ਬੈਸਟ 'ਤੇ ਕੰਮ ਕਰੀਏ। ਨਾਲੇ ਇਹ ਇੱਕ ਰੇਅਰ ਬਰੀਡ ਹੈ, ਮਤਲਬ ਪੰਜਾਬ, ਹਰਿਆਣਾ, ਹਿਮਾਚਲ ਨੇੜੇ ਤੇੜੇ ਦੇ ਇਲਾਕਿਆਂ ਵਿੱਚ ਦੇਖਣ ਨੂੰ ਨਹੀਂ ਮਿਲੇਗੀ। ਸੋ ਕੁਝ ਐਸਾ ਕਰੀਏ, ਯੂਨੀਕ ਕਰੀਏ, ਕਿਉਂਕਿ ਅੱਜ ਕੱਲ੍ਹ ਸਭ ਦੇ ਦਿਮਾਗ 'ਚ ਆਈਡੀਆਜ਼ ਆਉਂਦੇ ਨੇ, ਤਾਂ ਬਸ ਜਿਹੜੇ ਯੂਨੀਕ ਆਈਡੀਆਜ਼ ਅਤੇ ਰੇਅਰ ਆਈਡੀਆਜ਼ ਹੁੰਦੇ ਨੇ ਉਹੀ ਬਿਜ਼ਨਸ 'ਚ ਟਿਕ ਪਾਉਂਦੇ ਨੇ। ਸੋ ਇਸ ਕਰਕੇ ਅਸੀਂ ਫਿਰ ਇਹ ਚੁਣੀ।
ਕੋਈ ਬਿਮਾਰੀ ਦਾ ਤਾਂ ਨਹੀਂ ਇਹਨਾਂ ਨੂੰ ਡਰ ਰਹਿੰਦਾ ਹੈਗਾ ਜੀ? ਕਿਉਂਕਿ ਅਕਸਰ ਬੱਕਰੀਆਂ ਦੇ ਵਿੱਚ ਇਹ ਚੀਜ਼ ਬਹੁਤ ਦੇਖਣ ਨੂੰ ਮਿਲਦੀ ਹੈ ਕਿ ਬਿਮਾਰ ਛੇਤੀ ਹੋ ਜਾਂਦੀਆਂ, ਫਿਰ ਕਈ ਵਾਰ ਠੀਕ ਨਹੀਂ ਹੁੰਦੀਆਂ, ਨੁਕਸਾਨ ਹੋ ਜਾਂਦਾ ਕਹਿੰਦੇ ਵੱਡਾ। ਲੋਕ ਇਸੇ ਡਰ ਤੋਂ ਜਿਹੜਾ ਇਸ ਕਾਰੋਬਾਰ ਦੇ ਵਿੱਚ ਪੈਂਦੇ ਨਹੀਂ ਹੈਗੇ।
ਸਰ, ਜਿਹੜੀ ਬਿਮਾਰੀਆਂ ਹੁੰਦੀਆਂ ਉਹ ਜਲਦੀ ਜਲਦੀ ਵੈਸੇ ਇਸ ਬਰੀਡ ਨੂੰ ਆਉਂਦੀਆਂ ਨਹੀਂ। ਬਾਕੀ ਜਿਹੜੀਆਂ ਐਨੂਅਲ ਮੈਡੀਸਨਸ ਹੁੰਦੀਆਂ ਨੇ, ਇੰਜੈਕਸ਼ਨਸ ਹੁੰਦੇ ਨੇ, ਉਹ ਤੁਸੀਂ ਜ਼ਰੂਰ ਲਗਾਉਣੇ ਹੁੰਦੇ ਆ। ਬਾਕੀ ਅਗਰ ਤੁਹਾਨੂੰ ਨੌਲੇਜ ਪੂਰੀ ਹੈ, ਫਿਰ ਤੁਹਾਨੂੰ ਕੋਈ ਡਰਨ ਦੀ ਜ਼ਰੂਰਤ ਨਹੀਂ ਹੈ। ਅਗਰ ਬੱਕਰੀ ਬਿਮਾਰ ਵੀ ਹੁੰਦੀ ਹੈ, ਤੁਸੀਂ ਪ੍ਰੋਪਰ ਟਰੀਟਮੈਂਟ ਦੇ ਰਹੇ ਹੋ, ਫਿਰ ਤੁਹਾਡਾ ਬਿਜ਼ਨਸ ਗਰੋ ਕਰਦਾ ਹੈ।
ਅੱਛਾ, ਨੌਲੇਜ ਫਿਰ ਕਿੱਥੋਂ ਲੈਣ ਲੋਕ? ਤੁਹਾਡੇ ਕੋਲੇ ਸਿਖਲਾਈ ਲੈਣ ਆ ਕੇ ਜਾਂ ਫਿਰ ਇੰਟਰਨੈਟ ਤੋਂ ਜਾਂ ਕੋਈ ਹੋਰ ਟ੍ਰੇਨਿੰਗ ਸੈਂਟਰਸ ਬਣੇ ਹੋਏ ਨੇ?
ਮੇਰੀ ਇਹ ਸਲਾਹ ਹੈ ਵੀ ਜਿਵੇਂ ਪਹਿਲਾਂ ਤੁਸੀਂ ਕੋਈ ਵੀ ਕੰਮ ਸ਼ੁਰੂ ਕਰਨ ਤੋਂ ਪਹਿਲਾਂ ਟ੍ਰੇਨਿੰਗ ਜ਼ਰੂਰ ਲਓ। ਟ੍ਰੇਨਿੰਗ ਅਸੀਂ ਵੀ ਦਿੰਦੇ ਹਾਂ, ਸਰਕਾਰ ਵੀ ਦਿੰਦੀ ਹੈ, ਹੋਰ ਕਈ ਫਾਰਮ ਨੇ ਉਹ ਵੀ ਦਿੰਦੇ ਨੇ। ਤੁਹਾਨੂੰ ਜਿੱਥੋਂ ਅੱਛਾ ਲੱਗੇ ਤੁਸੀਂ ਉੱਥੋਂ ਲੈ ਸਕਦੇ ਹੋ। ਉਸ ਟ੍ਰੇਨਿੰਗ ਦੇ ਵਿੱਚ ਤੁਹਾਨੂੰ ਨਾ ਬਹੁਤ ਕੁਝ ਪਤਾ ਲੱਗ ਜਾਂਦਾ ਵੀ ਤੁਸੀਂ ਕਿਵੇਂ ਆਪਣਾ ਸ਼ੈੱਡ ਬਣਾਉਣਾ, ਕਿੰਨੇ ਐਨੀਮਲਸ ਰੱਖਣੇ ਨੇ, ਪੂਰਾ ਬੇਸਿਕ ਤੋਂ ਸਟਾਰਟ ਹੁੰਦਾ। ਕਿੱਥੇ ਤਾਂ ਤੁਸੀਂ ਜਿਵੇਂ ਹੁਣ ਬੱਕਰੀ ਫਾਰਮ ਦੇ ਵਿੱਚ ਮੇਨ ਹੁੰਦਾ ਵੀ ਜਿਹੜਾ ਸ਼ੈੱਡ ਹੈ ਉਸਦਾ ਮੂੰਹ ਚੜ੍ਹਦੇ ਸੂਰਜ ਵੱਲ ਹੋਣਾ ਚਾਹੀਦਾ। ਅਗਰ ਤੁਸੀਂ ਪੁੱਠਾ ਸ਼ੈੱਡ ਬਣਾ ਲਿਆ, ਤੁਹਾਡਾ 10-12 ਲੱਖ ਦਾ ਜਿਹੜਾ ਖਰਚਾ ਹੈ, ਹੈ ਨਾ, ਜਿਹੜਾ 10-12 ਲੱਖ ਸ਼ੈੱਡ 'ਤੇ ਲੱਗਿਆ ਉਹ ਵੇਸਟ ਹੋ ਗਿਆ। ਉਸ ਤੋਂ ਅੱਛਾ ਜੇ 5000 ਦੀ ਟ੍ਰੇਨਿੰਗ ਲੈ ਕੇ ਸਿੱਖ ਲੈਂਦੇ ਤਾਂ ਉਹ ਬਚ ਜਾਂਦਾ। ਅਸੀਂ ਵੀ ਮਤਲਬ ਐਵੇਂ ਐਵੇਂ ਹੀ ਸਿੱਖੇ ਹਾਂ, ਤਾਂ ਸਭ ਤੋਂ ਪਹਿਲਾਂ ਟ੍ਰੇਨਿੰਗ ਲੈਣੀ ਜ਼ਰੂਰੀ ਹੈ।
ਮਤਲਬ ਜਿਹੜੇ ਟ੍ਰੇਨਿੰਗ ਨਹੀਂ ਲੈਂਦੇ, ਬਿਨਾਂ ਟ੍ਰੇਨਿੰਗ ਲਈ ਕੰਮ ਕਰਦੇ ਆ, ਉਹ ਨੁਕਸਾਨ ਖਾ ਬੈਠਦੇ ਆ।
ਹਾਂਜੀ, ਮਤਲਬ ਬਹੁਤ ਚਾਂਸਿਸ ਹੁੰਦੇ ਨੇ ਨੁਕਸਾਨ ਖਾਣ ਬੈਠਣ ਦੇ।
ਅੱਛਾ, ਪਿਆਰ ਬਹੁਤ ਕਰਦੀ ਆ ਨਾ, ਹੁਣ ਵੀ ਦੇਖੋ ਮੈਂ ਤੁਹਾਨੂੰ ਦੇਖ ਰਿਹਾ, ਤੁਹਾਨੂੰ ਇਹ ਬੁਲਾ ਰਹੀ ਹੈ।
ਹਾਂਜੀ, ਐਕਚੁਅਲੀ ਕਿਉਂਕਿ ਹੁਣ ਅਸੀਂ ਰੋਜ਼ ਉਰੇ ਆਉਂਦੇ ਹਾਂ ਤਾਂ ਮਤਲਬ ਇਹ ਪਛਾਣਨ ਲੱਗ ਜਾਂਦੀਆਂ ਨੇ, ਤਾਂ ਇੱਕ ਤਰ੍ਹਾਂ ਦਾ ਪਿਆਰ ਪੈ ਜਾਂਦਾ ਜਿਵੇਂ ਉਹਨਾਂ ਦੇਖੋ।
ਅੱਛਾ, ਮੰਨਤ ਕੋਈ ਨਾਮ ਵਗੈਰਾ ਵੀ ਰੱਖੇ ਨੇ ਇਹਨਾਂ ਦੇ? ਕਹਿੰਦੇ ਪਿਆਰ ਹੁੰਦਾ ਜਦੋਂ ਜਾਨਵਰਾਂ ਦੇ ਨਾਂ ਵੀ ਰੱਖੇ ਜਾਂਦੇ ਨੇ, ਹਨਾ? ਜਿਵੇਂ ਆਪਾਂ ਮੱਝਾਂ ਦੇ ਵੀ ਰੱਖ ਲੈਂਦੇ ਆ ਜਾਂ ਆਮ ਜਾਨਵਰਾਂ ਦੇ, ਤੁਸੀਂ ਵੀ ਰੱਖੇ ਹੋਣਗੇ, ਤੁਹਾਨੂੰ ਵੀ ਕੋਈ ਪਸੰਦ ਹੋਊਗਾ ਇਹਨਾਂ 'ਚ, ਕੋਈ ਆਪਦੀ ਪਸੰਦ ਕਿ ਮੇਰੀ ਇਹ ਆ, ਮੇਰੀ ਉਹ ਆ, ਉਹ ਜ਼ਿਆਦਾ ਪਿਆਰੀ ਆ, ਲਾਡਲੀ ਆ। ਦੋਨਾਂ ਨੂੰ ਪਹਿਲਾਂ ਕੌਣ ਦੱਸੂ?
ਸਰ, ਅਸੀਂ ਦੋਨੋਂ ਹੀ ਨਾਮ ਰੱਖਦੇ ਹਾਂ ਜਦੋਂ, ਕਿਉਂਕਿ ਜਦੋਂ ਅਸੀਂ ਛੋਟੇ ਹੁੰਦੇ ਸੀ, ਬੱਚਿਆਂ ਨੂੰ ਆਦਤ ਹੁੰਦੀ ਹੈ ਪੈਟਸ ਦੇ ਨਾਮ ਰੱਖਣ ਦੀ, ਤਾਂ ਅਸੀਂ ਉਦੋਂ ਬੱਕਰੀ ਨੂੰ ਇੱਕ ਪੈਟ ਦੇ ਤੌਰ 'ਤੇ ਲੈ ਕੇ ਆਏ ਸੀ। ਜਿਹੜੇ ਉਹਦੇ ਬੱਚੇ ਸੀਗੇ ਤਾਂ ਉਹਨਾਂ ਦਾ ਅਸੀਂ ਨਾਮ ਰੱਖਿਆ। ਜਿਹੜੀ ਸਾਡੀ ਪਹਿਲੀ ਬੱਕਰੀ ਸੀ, ਉਹਦਾ ਨਾਮ ਅਸੀਂ ਗੋਰੀ ਰੱਖਿਆ ਸੀ। ਹੁਣ ਤਾਂ ਉਹ ਸੈੱਲ ਕਰਤੀ ਸੀ ਕਿਉਂਕਿ ਅਸੀਂ ਸੈਨਨ 'ਤੇ ਕੰਮ ਕਰਨਾ ਸੀ। ਤਾਂ ਅਸੀਂ ਸਭ ਦੇ ਨਾਮ ਰੱਖੇ ਹੋਏ ਨੇ ਜਿਹੜੇ ਛੋਟੇ ਬੱਚੇ ਹੁੰਦੇ ਨੇ। ਬਾਕੀ ਸਭ ਨਾਲ ਇੱਕੋ ਤਰ੍ਹਾਂ ਦੀ ਅਟੈਚਮੈਂਟ ਹੈ, ਪਰ ਇੰਨੀ ਵੀ ਨਹੀਂ ਹੈਗੀ ਅਟੈਚਮੈਂਟ ਕਿ ਜਦੋਂ ਉਹਦੀ ਡੈਥ ਹੋਵੇ ਤਾਂ ਅਸੀਂ ਜ਼ਿਆਦਾ ਸਾਡੀ ਸਿਹਤ ਹੀ ਖਰਾਬ ਹੋ ਜਾਏ, ਇੰਨਾ ਉਹ ਹੋ ਜਾਏ ਮਨ ਖਰਾਬ।
ਕਦੇ ਲੜਾਈ ਤਾਂ ਨਹੀਂ ਹੋਈ ਭੈਣਾਂ ਦੇ ਵਿੱਚ ਨਾਂ ਨੂੰ ਲੈ ਕੇ, ਯਾਰ ਇਹ ਮੇਰੀ ਹੈ, ਇਹ ਮੇਰੀ ਹੈ, ਕਿਉਂਕਿ ਇਹ ਹੋ ਜਾਂਦਾ ਨਾ।
ਵੈਸੇ ਅਸੀਂ ਲੜਦੇ ਨਹੀਂ ਆ, ਪਰ ਜੇ ਕਿਸੇ 'ਚ ਐਵੇਂ ਹੋ ਜਾਂਦਾ ਵੀ ਇਹਦਾ ਨਾਮ ਇਹ ਨਹੀਂ, ਇਹ ਹੋਣਾ ਚਾਹੀਦਾ, ਫਿਰ ਇਹ ਉਸਨੂੰ ਆਪਣੇ ਨਾਮ ਨਾਲ ਬੁਲਾਉਂਦੇ ਨੇ, ਮੈਂ ਆਪਣੇ ਨਾਮ ਨਾਲ।
ਅੱਛਾ, ਦੋ ਨਾਂ ਰੱਖ ਲੈਂਦੇ ਹੋ ਨਾ, ਆਪਸ 'ਚ ਨਹੀਂ ਲੜਦੇ ਹੈਗੇ?
ਦੋ ਨਾ। ਨਹੀਂ ਨਹੀਂ, ਆਪਸ 'ਚ ਨਹੀਂ ਲੜਨਾ।
ਅੱਛਾ, ਕੀ ਕੀ ਇਹਨਾਂ ਤੋਂ ਫਾਇਦਾ ਲੈ ਸਕਦੇ ਆ ਪ੍ਰੋਡਕਟ? ਇੱਕ ਤਾਂ ਦੁੱਧ ਹੋ ਗਿਆ, ਹੋਰ ਇਹਨਾਂ ਦੇ ਦੁੱਧ ਤੋਂ ਕੀ ਕੀ ਪ੍ਰੋਡਕਟ ਤਿਆਰ ਹੋ ਜਾਂਦਾ ਹੈ?
ਦੁੱਧ ਤੋਂ ਵੈਸੇ ਅਸੀਂ ਮੇਨ ਤਰੀਕੇ 'ਤੇ ਅਸੀਂ ਇੱਕ ਦੁੱਧ ਸੈੱਲ ਕਰਦੇ ਹਾਂ, ਇੱਕ ਪਨੀਰ ਸੈੱਲ ਕਰਦੇ ਹਾਂ ਅਤੇ ਇੱਕ ਦੇਸੀ ਘੀ ਜਿਹੜਾ ਬੱਕਰੀ ਦੇ ਦੁੱਧ ਤੋਂ ਬਣਦਾ। ਦੇਸੀ ਘੀ ਦੀ ਕਾਫੀ ਡਿਮਾਂਡ ਆ। ਜਿਹੜੀ ਸਕਿੰਨ ਆ, ਜਿਹਨਾਂ ਦੀ ਸਕਿੰਨ ਡਰਾਈ ਰਹਿੰਦੀ ਹੈ, ਉਹਨਾਂ ਵਾਸਤੇ ਬਹੁਤ ਵਧੀਆ ਆ। ਜਿਵੇਂ ਇੱਕ ਆਪਾਂ ਦੇਖਦੇ ਹਾਂ ਕਿ ਆਪਾਂ ਜਿਵੇਂ ਘਰ ਦੇ ਵਿੱਚ ਧੁੰਨੀ 'ਤੇ ਸਰ੍ਹੋਂ ਦਾ ਤੇਲ ਲਗਾ ਲੈਂਦੇ ਹਾਂ, ਤਾਂ ਉੱਤੇ ਘੀ ਲਗਾਉਣ ਨਾਲ ਬਹੁਤ ਜ਼ਿਆਦਾ ਬੈਨੀਫਿਟਸ ਹੁੰਦੇ ਨੇ। ਉਸ ਤੋਂ ਇਲਾਵਾ ਜਿਹੜੀ ਇਹਨਾਂ ਦੀ ਵੇਸਟੇਜ ਹੁੰਦੀ ਆ, ਮਿੰਗਣਾ ਹੁੰਦੀ ਆ, ਉਹਨਾਂ ਦੀ ਖਾਦ ਬਣਦੀ ਹੈ, ਉਹ ਵੀ ਬਹੁਤ ਵਧੀਆ ਸੈੱਲ ਹੋ ਜਾਂਦੀ ਹੈ।
ਤੇ ਸਾਂਭ ਸੰਭਾਲ ਤੇ ਖਰਚਾ ਕਿੰਨਾ ਕੁ ਆ ਜਾਂਦਾ ਗਾ? ਜੇ ਆਮ ਦੇਖਿਆ ਜਾਵੇ, ਜੇ ਕਿਸੇ ਨੇ ਕੋਈ ਪੰਜ ਬੱਕਰੀਆਂ ਰੱਖ ਕੇ ਕੰਮ ਸ਼ੁਰੂਆਤ ਕਰਨੀ ਹੋਵੇ, ਕਿੰਨਾ ਕੁ ਮੰਨ ਲਓ ਖਰਚਾ ਆ ਜਾਂਦਾ ਹੈ?
ਸਰ, ਉਸ 'ਤੇ ਡਿਪੈਂਡ ਕਰਦਾ ਵੀ ਉਹ ਕਿਸ ਤਰੀਕੇ ਦਾ ਫਾਰਮ ਬਣਾਉਂਦਾ, ਕਿਸ ਤਰੀਕੇ ਦੀ ਬਰੀਡ ਲੈਂਦਾ। ਵੈਸੇ ਮਿਨੀਮਮ ਅਗਰ ਤੁਸੀਂ ਅਗਰ
ਮਤਲਬ ਕੋਈ ਲੋ ਬਜਟ ਦੇ ਵਿੱਚ ਕੋਈ ਕਵੇ ਮੇਰੇ ਕੋਲ ਪੈਸੇ ਨਹੀਂ ਹੈਗੇ ਜ਼ਿਆਦਾ, ਮੈਂ ਬਹੁਤ ਘੱਟ ਬਜਟ ਦੇ ਵਿੱਚ ਇੱਕ ਛੋਟਾ ਕਾਰੋਬਾਰ ਕਰਨਾ ਚਾਹੁੰਦਾ, ਇੱਕ ਸ਼ੁਰੂਆਤ ਕਰਨੀ ਚਾਹੁੰਦਾ, ਉਹਦੇ ਵਾਸਤੇ ਕੀ ਰਾਹ?
ਫਿਰ ਤੁਸੀਂ ਇੱਕ ਬੱਕਰੀ ਤੋਂ ਵੀ ਸਟਾਰਟ ਕਰ ਸਕਦੇ ਹੋ। ਕੋਈ ਮੀਡੀਅਮ ਨਸਲ 'ਚ ਬੱਕਰੀ ਲੈ ਲਓ, ਜਿਵੇਂ ਕਿ ਇੱਕ ਬਰਬਰੀ ਬੱਕਰੀ ਲੈ ਲਓ, ਤੁਹਾਨੂੰ 11-12 ਹਜ਼ਾਰ 'ਚ ਵਧੀਆ ਬੱਕਰੀ ਮਿਲ ਜਾਏਗੀ। ਨਾਲੇ ਉਹ ਛੋਟਾ ਜਾਨਵਰ ਹੁੰਦਾ ਹੈ, ਘੱਟ ਖਾਂਦਾ ਹੈ, ਤੁਸੀਂ ਇੱਕ ਪਿੰਜਰੇ ਦੇ ਵਿੱਚ ਵੀ ਰੱਖ ਸਕਦੇ ਹੋ ਉਹਨੂੰ, ਛੇਤੀ ਡਿਲੀਵਰੀ ਵੀ ਦੇ ਦੇਗਾ, ਨਾਲੇ ਦੋ ਬੱਚੇ ਵੀ ਦੇ ਦੇਗਾ। ਉਸ ਤੋਂ ਸਟਾਰਟ ਕਰ ਸਕਦੇ ਹੋ।
ਕੋਈ ਸਰਕਾਰ ਵੀ ਇਹਦੇ ਤੇ ਸੁਵਿਧਾ ਵਗੈਰਾ ਦਿੰਦੀ ਹੈ? ਕੋਈ ਮਿਲਦਾ ਕੋਈ ਇਹਦੇ ਤੇ ਲੋਨ ਵਗੈਰਾ ਦਾ ਪ੍ਰੋਸੀਜਰ ਜਾਂ ਕੋਈ ਸਬਸਿਡੀਆਂ, ਜਿਵੇਂ ਪਸ਼ੂ ਪਾਲਣ ਦੇ ਉੱਤੇ ਮਿਲਦਾ, ਕੋਈ ਬੱਕਰੀ ਫਾਰਮ ਦੇ ਉੱਤੇ ਵੀ ਮਿਲਦੀ ਹੈ ਕੋਈ ਸਬਸਿਡੀ, ਇਦਾਂ ਦਾ ਹੈ ਕੋਈ ਕਾਨੂੰਨ?
ਹਾਂਜੀ, ਇੱਧਰ ਦਾ ਕਾਨੂੰਨ ਹੈਗਾ ਉਹਨਾਂ ਬਾਰੇ।
ਜੀ ਸਰ, ਇੱਥੇ ਇੱਕ NLM ਦਾ ਲੋਨ ਮਿਲਦਾ, ਜੋ ਬੱਕਰੀਆਂ 'ਤੇ ਵੀ ਮਿਲਦਾ ਅਤੇ ਭੇਡਾਂ 'ਤੇ ਵੀ ਮਿਲਦਾ। ਉਹਦੇ ਵਿੱਚ ਆਪਾਂ ਨੂੰ ਇੱਕ ਪ੍ਰੋਜੈਕਟ ਫਾਈਲ ਬਣਾਉਣੀ ਹੁੰਦੀ ਹੈ ਵੀ ਅਸੀਂ ਇੰਨੀ ਬੱਕਰੀ ਰੱਖਾਂਗੇ, ਉਹਨਾਂ ਦੀ ਇੰਨਾ ਖਰਚਾ ਹੈ ਅਤੇ ਸ਼ੈੱਡ ਦਾ ਖਰਚਾ, ਸਭ ਕੁਛ ਪਾ ਕੇ ਸਰਕਾਰ ਨੂੰ ਆਪਾਂ ਇੱਕ ਪ੍ਰੋਜੈਕਟ ਫਾਈਲ ਬਣਾ ਕੇ ਦੇਣੀ ਹੁੰਦੀ ਹੈ ਅਤੇ ਫਿਰ ਉਸ 'ਤੇ ਆਪਾਂ ਨੂੰ ਲੋਨ ਮਿਲਦਾ ਅਤੇ ਉਹਦੇ ਵਿੱਚ 50% ਸਬਸਿਡੀ ਹੁੰਦੀ ਹੈ ਅਤੇ 10% ਆਪਣਾ ਆਪਣਾ ਹਿੱਸਾ ਪਾਉਣਾ ਹੁੰਦਾ ਵੀ ਅਸੀਂ ਇੰਨੀ ਇਨਕਮ ਦੇਵਾਂ ਉਹ ਦੇਵਾਂਗੇ।
ਇੱਕ ਨੂੰ ਕਿੰਨਾ ਕੁ ਮੰਨ ਲਓ ਲੋਨ ਮਿਲ ਜਾਂਦਾ ਹੈਗਾ? ਕੋਈ ਉਹਦਾ ਵੀ ਹਿਸਾਬ ਕਿਤਾਬ ਹੋਊਗਾ ਵੀ ਤੁਹਾਨੂੰ ਵੱਧ ਤੋਂ ਵੱਧ ਇੰਨਾ ਹੀ ਸਰਕਾਰ ਦੇ ਸਕਦੀ ਹੈ ਵੀ ਇੰਨੇ ਫਾਰਮ ਦਾ?
ਸਰ, ਵੱਧ ਤੋਂ ਵੱਧ 1 ਕਰੋੜ ਦਾ ਲੋਨ ਮਿਲਦਾ ਉਸ 'ਤੇ।
ਐਕਚੁਅਲੀ ਸਰ, ਲੋਨ ਤੁਸੀਂ ਜਿੰਨਾ ਮਰਜ਼ੀ ਲੈ ਸਕਦੇ ਹੋ, ਪਰ ਜਿਹੜੀ 50% ਸਬਸਿਡੀ ਹੈ ਉਹ ਤੁਹਾਨੂੰ ਵੱਧ ਤੋਂ ਵੱਧ 50 ਲੱਖ ਦੀ ਹੀ ਮਿਲੇਗੀ। ਉਸ ਤੋਂ ਬਾਅਦ
50 ਲੱਖ ਤੁਹਾਨੂੰ ਆਪੇ ਕਰਨਾ ਪਊ।
ਤਾਂ ਸਰ, ਉਹੀ 1 ਕਰੋੜ ਦਾ ਲੋਨ ਹੋ ਗਿਆ। ਜੇ 50 ਲੱਖ, 50 ਲੱਖ ਉਹਨਾਂ ਨੇ ਮਤਲਬ 50 ਲੱਖ ਸਬਸਿਡੀ ਮਿਲ ਗਈ ਤਾਂ 50 ਲੱਖ ਬਚਿਆ, ਤਾਂ ਇਸ ਲਈ 1 ਲੱਖ ਦਾ ਹੀ, 1 ਕਰੋੜ ਦਾ ਸੋਰੀ ਲੋਨ ਹੋਏਗਾ।
ਇਹਨਾਂ ਦਾ ਕੋਈ ਜਿਵੇਂ ਬੀਮਾ ਵਗੈਰਾ ਵੀ ਹੁੰਦਾ ਗਾ, ਸਰਕਾਰ ਫਿਰ ਇੰਸ਼ੋਰੈਂਸ ਵਗੈਰਾ ਵੀ ਕਰਦੇ ਨੇ ਵੀ ਕੱਲ੍ਹ ਨੂੰ ਕੋਈ ਨੁਕਸਾਨ ਵਗੈਰਾ ਹੁੰਦਾ ਤਾਂ ਉਹ ਬੰਦੇ ਨੂੰ ਕੋਈ ਭਰਪਾਈ ਹੋ ਜੇ?
ਸਰ, ਵੈਸੇ ਜਿਹੜਾ ਬੀਮਾ ਹੁੰਦਾ ਉਹ ਕੰਪਨੀਜ਼ ਕਰਦੀਆਂ ਨੇ, ਸਰਕਾਰ ਇਹਨਾਂ ਦੀ ਟੈਗਿੰਗ ਕਰਦੀ ਹੁੰਦੀ ਹੈ। ਜਿਹੜੇ ਸਰਕਾਰ ਕੋਲ, ਜਿਵੇਂ ਇਹਨਾਂ ਦੇ ਕੰਨਾਂ 'ਤੇ ਟੈਗਿੰਗ ਹੋਈ ਹੋਈ ਹੈ ਕੁਝ ਐਨੀਮਲਸ 'ਤੇ, ਤਾਂ ਸਰਕਾਰ ਕੋਲ ਇਹ ਐਨੀਮਲਸ ਰਜਿਸਟਰਡ ਨੇ, ਤਾਂ ਜਿਹੜੀ ਵੈਕਸੀਨ ਬਣਦੀ ਹੈ ਫਾਰਮ 'ਤੇ, ਜਿਹੜੀ ਆਉਂਦੀ ਹੈ, ਡਿਸਟਰੀਬਿਊਟ ਹੁੰਦੀ ਹੈ, ਤਾਂ ਉਹ ਇਹਨਾਂ ਟੈਗਿੰਗ ਦੇ ਬੇਸਿਸ 'ਤੇ ਹੀ ਹੁੰਦੀ ਹੈ।
ਹੂੰ ਹੂੰ ਹੁਣ ਤੁਹਾਡੇ ਕੋਲ ਸਾਰੀਆਂ ਇਸ ਵਾਰ ਸਵਿਟਜ਼ਰਲੈਂਡ ਦੀ ਬਰੀਡ ਆ ਕਿ ਇਸ ਤੋਂ ਇਲਾਵਾ ਹੋਰ ਵੀ? ਸਾਨੂੰ ਥੋੜ੍ਹਾ ਜਿਹਾ ਦਿਖਾ ਸਕਦੇ ਹੋ ਸਾਡੇ ਦਰਸ਼ਕਾਂ ਨੂੰ ਕਿ ਇਹਦੀ ਪਹਿਚਾਣ ਕਿਵੇਂ ਹੋਵੇ?
ਬਿਲਕੁਲ
ਕਿਉਂਕਿ ਦੇਖਣ ਨੂੰ ਤਾਂ ਹੁਣ ਮੈਨੂੰ ਬਹੁਤੀ ਨੌਲੇਜ ਨਹੀਂ ਆ, ਮੈਨੂੰ ਇੰਝ ਲੱਗਦਾ ਵੀ ਇਹ ਸਾਰੀਆਂ ਇੱਕੋ ਜਿਹੀਆਂ ਹੀ ਆ। ਦੇਖਣ 'ਚ ਮੈਨੂੰ ਤਾਂ ਪਤਾ ਹੀ ਨਹੀਂ ਲੱਗਦਾ ਕਿ ਇਹ ਸਵਿਟਜ਼ਰਲੈਂਡ ਦੀ ਹੈ ਜਾਂ ਇਹ ਕਿੱਥੋਂ ਇੰਡੀਆ ਦੀ ਹੈ ਜਾਂ ਪੰਜਾਬ ਦੀ ਹੈ ਨਾ, ਤਾਂ ਉਹਦੀ ਪਹਿਚਾਣ ਕੀ ਹੁੰਦੀ ਹੈ?
ਸਰ, ਜਿਹੜੀ ਸਾਨਿਨ ਨਸਲ ਹੁੰਦੀ ਹੈ ਸਵਿਟਜ਼ਰਲੈਂਡ ਦੀ, ਇੱਕ ਤਾਂ ਉਹ ਪਿਓਰ ਵਾਈਟ ਕਲਰ 'ਚ ਹੁੰਦੀ ਹੈ, ਦੂਸਰਾ ਉਹਦੇ ਇੱਦਾਂ ਕੰਨ ਖੜ੍ਹੇ ਹੁੰਦੇ ਨੇ।
ਠੀਕ ਹੈ।
ਦੋ ਤਰੀਕੇ ਦੀ ਆਉਂਦੀ ਹੈ, ਇੱਕ ਤਾਂ ਸਿੰਗ ਹੁੰਦੇ ਨੇ, ਇੱਕ ਬਿਨਾਂ ਸਿੰਗਾਂ ਤੋਂ ਆਉਂਦੀ ਹੈ।
ਹੂੰ
ਜਿਵੇਂ ਬਿਨਾਂ ਸਿੰਗਾਂ ਤੋਂ ਹੈ।
ਹੂੰ
ਬਾਕੀ ਇਹ ਜਿਹੜਾ ਐਨੀਮਲ ਹੁੰਦਾ, ਉਹਦੀ ਲੈਂਥ ਬਹੁਤ ਮਤਲਬ ਲੰਬੀ ਹੁੰਦੀ ਹੈ, ਵਧੀਆ ਹੈਲਦੀ ਜਾਨਵਰ ਹੁੰਦਾ ਕਿ ਪਿੰਕ ਕਲਰ 'ਚ ਹੁੰਦਾ। ਦੇ ਖੁਰ ਅਤੇ ਸਿੰਗ ਮਾਰਬਲ ਕਲਰ ਦੇ ਹੁੰਦੇ ਨੇ।
ਠੀਕ ਹੈ।
ਜਿਵੇਂ ਕਿ ਹੁਣ ਉਹ ਬਰੀਡਰ ਬੈਠਾ ਤਾਂ ਉਹਦੇ ਸਿੰਗ ਹੈ ਜਿਹੜੇ, ਉਹ ਸਿੰਗਾਂ ਵਾਲਾ ਬਰੀਡਰ।
ਹੂੰ ਹੂੰ ਇਹ ਬਹੁਤ ਵੱਡੇ ਸਿੰਗ ਨੇ ਜਿਵੇਂ ਹੁਣ ਇਹਨਾਂ ਦੇ।
ਹਾਂਜੀ।
ਸਰ, ਇਹ ਬਹੁਤ ਕੋਸਟਲੀ, ਇਹ ਨੈਦਰਲੈਂਡ ਲਾਈਨ ਹੈ, ਬਹੁਤ ਕੋਸਟਲੀ ਹੁੰਦੇ ਆ ਜਿਹੜੇ ਬਰੀਡਰਸ ਹੁੰਦੇ ਆ, ਕਿਉਂਕਿ ਇਹ ਦੇਖੋਗੇ ਇਹ ਸਾਡੇ ਕੋਲ ਫਸਟ ਮੇਲ ਹੈ ਜਿਹਦੇ ਇੰਨੇ ਵਧੀਆ ਸਿੰਗ ਆਏ ਨੇ। ਬਾਕੀ ਇਸ ਦੇ ਬੱਚੇ ਹੁਣ ਅਸੀਂ ਤਿਆਰ ਕਰ ਰਹੇ ਹਾਂ ਅੱਗੇ ਲਈ, ਕਿਉਂਕਿ ਇਹ ਕਿਸੇ ਕੋਲ ਨਹੀਂ ਹੈਗਾ ਇਸ ਵੇਲੇ ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚ ਵੀ ਕਹਿ ਸਕਦੇ ਹਾਂ।
ਹੂੰ ਇਹਦਾ ਫਰਕ ਕੀ ਹੈ ਇਹਨਾਂ ਦੇ ਨਾਲੋਂ, ਇਹਦੇ 'ਚ ਕੀ ਫਰਕ ਆ?
ਸਰ, ਇਹਦੇ ਵਿੱਚ ਹੋਰਨਸ ਨੇ, ਇੱਕ ਬਿਨਾਂ ਹੋਰਨਸ ਤੋਂ ਵੀ ਤੁਸੀਂ ਦੇਖੋਗੇ ਦੋ ਬਰੀਡਰਸ ਨੇ। ਬਾਕੀ ਇਹਦੇ ਵਿੱਚ ਇਹ ਫਰਕ ਆ ਕਿ ਇਹਦੇ ਜਿਹੜੇ ਬਲੱਡ ਲਾਈਨ ਦੇ ਬੱਚੇ ਹੈਗੇ ਉਹਨਾਂ ਦੇ ਵਿੱਚ ਵੀ ਹੋਰਨਸ ਹੋਣਗੇ ਤੇ ਉਹਨਾਂ ਦੇ ਜਿਹੜੀ ਬੋਡੀ ਸਟਰਕਚਰ ਹੈ ਉਹ ਜ਼ਿਆਦਾ ਵਧੀਆ ਹੋਊਗਾ।
ਕੋਈ ਦੁੱਧ 'ਚ ਵੀ ਫਰਕ ਪੈਂਦਾ ਅੱਗੇ ਜਾ ਕੇ ਕੁਆਲਿਟੀ ਦਾ, ਉਹਦਾ ਵੀ ਫਰਕ ਪੈਂਦਾ?
ਬੇਸਿਕਲੀ ਸਰ, ਜਿਹੜੇ 80% ਗੋਟ ਫਾਰਮ ਹੁੰਦੇ ਨੇ, ਉਹ ਬਰੀਡਰ 'ਤੇ ਡਿਵੈਲਪ ਹੁੰਦੇ ਨੇ, ਕਿਉਂਕਿ ਬਰੀਡਰ ਤੋਂ ਹੀ ਅਗਲੀ ਨਸਲ ਹੋਣੀ ਹੁੰਦੀ ਆ, ਤਾਂ ਬਰੀਡਰ ਦਾ ਵਧੀਆ ਹੋਣਾ ਬਹੁਤ ਜ਼ਰੂਰੀ ਹੁੰਦਾ।
ਹੂੰ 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 ਜੀ ਹੂੰ
ਬਰੀਡਰ ਦੀ ਮਦਰ ਦਾ ਦੁੱਧ, ਉਹਦੇ ਜੈਨੇਟਿਕਸ ਹੁੰਦੇ ਨੇ, ਉਹ ਵੀ ਇਸ 'ਚ ਹੁੰਦੇ ਨੇ, ਤਾਂ ਅੱਗੇ ਜਾ ਕੇ ਜੀਨਸ ਨੇ ਜਿਹੜੇ, ਜੇ ਵਧੀਆ ਬਰੀਡਰ ਤੋਂ ਕ੍ਰੋਸ ਹੁੰਦੀ ਆ ਤਾਂ ਵਧੀਆ ਦੁੱਧ ਦਿੰਦੀ ਆ। ਤਾਂ ਬਹੁਤ ਸਾਰੀ ਗੱਲਾਂ ਹੁੰਦੀਆਂ ਨੇ। ਬੇਸਿਕਲੀ ਤੁਹਾਡਾ ਬਰੀਡਰ ਵਧੀਆ ਹੋਣਾ ਚਾਹੀਦਾ।
ਜੀ। ਤਾਂ ਇਹ ਫਿਰ ਤੁਸੀਂ ਸਾਰਾ ਕਾਰੋਬਾਰ ਇਕੱਲੇ ਸੰਭਾਲਦੇ ਹੋ ਜਾਂ ਤੁਹਾਡੇ ਮੰਮੀ ਪਾਪਾ ਵੀ ਤੁਹਾਡੀ ਨਾਲ ਹੈਲਪ ਕਰਦੇ ਨੇ?
ਨਹੀਂ ਸਰ, ਫੈਮਿਲੀ ਦੇ ਸਪੋਰਟ ਤੋਂ ਬਿਨਾਂ ਫਿਰ ਪੋਸੀਬਲ ਨਹੀਂ ਹੁੰਦਾ। ਸਾਡੇ ਮੰਮਾ ਪਾਪਾ, ਈਵਨ ਕਿ ਸਾਡੀ ਸਾਰੀ ਫੈਮਿਲੀ ਬਹੁਤ ਸਪੋਰਟਿਵ ਹੈ, ਉਹ ਸਾਰੇ ਹੈਲਪ ਕਰਦੇ ਹੈ। ਅਸੀਂ ਦੋਨੋਂ ਸਵੇਰੇ ਸਵੇਰੇ ਆਉਂਦੇ ਹਾਂ ਉਰੇ ਸਾਜਰੇ ਅਤੇ ਉਰੇ ਤੋਂ ਸਾਰਾ ਮਤਲਬ ਮਿਲਕਿੰਗ ਵਗੈਰਾ ਕਰਕੇ ਘਰ ਲੈ ਜਾਂਦੇ ਹਾਂ, ਉੱਥੇ ਸੈੱਲ ਕਰਦੇ ਹਾਂ। ਉਸ ਤੋਂ ਬਾਅਦ ਫਿਰ ਅਸੀਂ ਜਦੋਂ ਸੈਟਰਡੇ ਸੰਡੇ ਸਾਡਾ ਸਕੂਲ ਆਫ ਹੁੰਦਾ ਤਾਂ ਉਸ ਤੋਂ ਬਾਅਦ ਅਸੀਂ ਉਰੇ ਰਹਿੰਦੇ ਹਾਂ।
ਤੁਸੀਂ ਸਟੱਡੀ ਵੀ ਨਾਲ ਨਾਲ ਕਰ ਰਹੇ ਹੋ ਹਜੇ?
ਜੀ, ਸਟੱਡੀ ਵੀ ਨਾਲ ਨਾਲ ਕਰਦੇ।
ਅੱਛਾ, ਕਦੇ ਮੰਨਤ ਇਕਨੂਰ ਤੁਹਾਡੇ ਦੋਨਾਂ ਦੇ ਦਿਮਾਗ 'ਚ ਤੁਹਾਨੂੰ ਸਵਾਲ ਕਰਨਾ, ਕਦੇ ਆਈ ਨਹੀਂ ਆਇਆ ਕਿ ਅਸੀਂ ਵੀ ਆਈਲੈਟਸ ਕਰ ਲਈਏ, ਅਸੀਂ ਵੀ ਬਾਹਰ ਨੂੰ ਚਲੇ ਜਾਈਏ, ਅਸੀਂ ਕਿਉਂ ਇੱਥੇ ਮਿੱਟੀ ਨਾਲ ਮਿੱਟੀ ਹੋਈਆਂ ਗਈਆਂ, ਗੋਹੇ ਨਾਲ ਗੋਹਾ ਹੋਈ ਜਾਂਦੇ ਹਾਂ ਅਸੀਂ?
ਸਰ, ਜਦੋਂ ਤੁਹਾਨੂੰ ਦੱਸਿਆ ਵੀ 4 ਸਾਲ ਪਹਿਲਾਂ ਸ਼ੁਰੂ ਕੀਤਾ ਸੀ, ਉਦੋਂ ਸਾਡੀ ਇਹ ਸੋਚਣ ਦੀ ਉਮਰ ਨਹੀਂ ਸੀ, ਉਦੋਂ ਸਾਡੇ ਦਿਮਾਗ 'ਚ ਨਹੀਂ ਆਉਂਦਾ ਸੀ।
ਹੂੰ
ਅਸੀਂ ਉਦੋਂ ਮਿਹਨਤ ਕਰੀ ਗਏ, ਕਿਉਂਕਿ ਸਾਨੂੰ ਜਿਵੇਂ ਮੰਮਾ ਪਾਪਾ ਨੇ ਕਿਹਾ ਵੀ ਤੁਸੀਂ ਕੁਝ ਕਰਨਾ ਤਾਂ ਅਸੀਂ ਮਿਹਨਤ ਕਰੀ ਗਏ। ਹੁਣ ਜਿਵੇਂ ਹੌਲੀ ਹੌਲੀ ਪਤਾ ਲੱਗ ਗਿਆ ਵੀ ਇਹ ਬਿਜ਼ਨਸ ਹੈ, ਬਹੁਤ ਵਧੀਆ ਬਿਜ਼ਨਸ ਹੈ। ਜਿਵੇਂ ਹੁਣ YouTube 'ਤੇ ਐਪਰੀਸ਼ੀਏਸ਼ਨ ਮਿਲੀ ਜਾਂਦੀ ਹੈ। ਫਿਰ ਹੁਣ ਸਾਨੂੰ ਐਂ ਹੁੰਦਾ ਵੀ ਇਹ ਬਿਜ਼ਨਸ ਬਹੁਤ ਵਧੀਆ ਆ। ਹੁਣ ਅਸੀਂ ਜਿੰਨੀ ਮਿਹਨਤ ਉਰੇ ਚਾਹੀਦੀ ਸੀ ਉਹ ਕਰ ਚੁੱਕੇ ਹਾਂ। ਹੁਣ ਇਸ ਟਾਈਮ ਇਹ ਪ੍ਰੋਡਕਟਿਵ ਬਿਜ਼ਨਸ ਬਣ ਚੁੱਕਿਆ। ਅਗਰ ਇਸ ਨੂੰ ਹੁਣ ਛੱਡਿਆ ਤਾਂ ਐਂ ਹੋਏਗਾ ਵੀ ਜਿਹੜੀ ਅਸੀਂ ਮਿਹਨਤ ਕੀਤੀ ਹੈ 4 ਸਾਲ ਦੀ, ਉਹ ਖਰਾਬ ਹੋ ਜਾਏਗੀ। ਸੋ ਅਸੀਂ ਇਸ ਨੂੰ ਹੀ ਅੱਗੇ ਵਧਾਵਾਂਗੇ ਹੁਣ।
ਜੀ, ਤਾਂ ਬਿਲਕੁਲ ਇਹ ਜਿਹੜਾ ਇਹ ਇੰਡੀਆ ਗੋਟ ਮਿਲਕ ਨਾਮ ਦਾ ਫਾਰਮ ਜਿਹੜਾ ਮੰਨਤ ਇੱਕ ਨੂਰ ਚਲਾਉਂਦੇ ਨੇ, ਅੱਜ ਇਹਨਾਂ ਦੇ ਵੱਲੋਂ 2 ਦਿਨਾਂ ਦਾ ਟ੍ਰੇਨਿੰਗ ਸੈਸ਼ਨ ਵੀ ਰੱਖਿਆ ਗਿਆ ਸੀ। ਇੱਕ ਵਾਰ ਫਿਰ ਮੈਂ ਜਾਂਦੇ ਜਾਂਦੇ ਇੱਕ ਛੋਟਾ ਜਿਹਾ ਸਵਾਲ ਲਵਾਂਗਾ। ਮੰਨਤ ਇੱਕ ਨੂਰ, ਸਾਡੇ ਦਰਸ਼ਕਾਂ ਨੂੰ ਇਹ ਜਾਣਕਾਰੀ ਦੇ ਦਿਓ, ਜੇ ਕੱਲ ਨੂੰ ਕਿਸੇ ਨੇ ਤੁਹਾਡੇ ਤੋਂ ਟ੍ਰੇਨਿੰਗ ਲੈਣੀ ਹੋਵੇ ਤਾਂ ਤੁਸੀਂ ਜਿਹੜਾ ਟ੍ਰੇਨਿੰਗ ਸੈਸ਼ਨ ਰੱਖਦੇ ਹੋ, ਇਹ ਕਿਵੇਂ ਰੱਖਦੇ ਹੋ, ਇਹਦਾ ਸ਼ਡਿਊਲ ਕਿਵੇਂ ਲੋਕਾਂ ਨੂੰ ਪਤਾ ਲੱਗਦਾ ਹੈ?
ਸਰ, ਵੈਸੇ ਅਸੀਂ 2 ਦਿਨ ਦੀ ਟ੍ਰੇਨਿੰਗ ਰੱਖਦੇ ਹਾਂ ਅਤੇ ਉਸਦੇ ਵਿੱਚ ਇੱਕ ਦਿਨ ਦਾ ਰਿਹਾਇਸ਼ ਦਾ ਪ੍ਰਬੰਧ ਹੁੰਦਾ ਅਤੇ 2 ਦਿਨ ਦਾ ਖਾਣਾ ਪੀਣਾ। ਉਹਦੇ ਨਾਲ ਤੁਹਾਨੂੰ ਸਰਟੀਫਿਕੇਟ ਵੀ ਮਿਲਦਾ। ਉਸ 'ਚ ਸਾਰੀ ਬੇਸਿਕਸ ਤੋਂ ਜਾਣਕਾਰੀ ਦਿੱਤੀ ਜਾਂਦੀ ਹੈ ਨਸਲਾਂ ਬਾਰੇ, ਮੈਡੀਸਿਨਸ ਬਾਰੇ ਐਂਡ ਲੋਨ ਬਾਰੇ। ਹੁਣ ਵੀ ਜਿਵੇਂ ਸਾਡੀ ਟ੍ਰੇਨਿੰਗ ਖਤਮ ਹੋ ਕੇ ਹਟੀ ਹੈ, ਤਾਂ ਅਸੀਂ ਟ੍ਰੇਨਿੰਗ ਦੇ ਐਂਡ ਵਿੱਚ ਸਰਟੀਫਿਕੇਟਸ ਦਿੰਦੇ ਹਾਂ ਅਤੇ ਨਾਲ ਹੀ ਤੁਹਾਡੇ ਨੰਬਰ ਵੀ ਅਸੀਂ ਸੇਵ ਕਰ ਲੈਂਦੇ ਹਾਂ ਵੀ ਜੇ ਤੁਹਾਨੂੰ ਫਿਊਚਰ ਅਸਿਸਟੈਂਸ ਦੀ ਲੋੜ ਹੋਈ ਤਾਂ ਅਸੀਂ ਤੁਹਾਨੂੰ ਦੇ ਸਕੀਏ।
ਮਤਲਬ ਇਹ ਨਹੀਂ ਹੈ ਵੀ ਇਕੱਲਾ ਟ੍ਰੇਨਿੰਗ ਦੇ ਕੇ ਛੱਡਤਾ ਬੰਦੇ ਨੂੰ, ਉਸ ਤੋਂ ਬਾਅਦ ਵੀ ਉਹਨੂੰ ਕੋਈ ਲੋੜ ਪੈਂਦੀ ਹੈ ਤੁਸੀਂ ਹੈਲਪ ਕਰ।
ਛੱਡਤਾ। ਬਿਲਕੁਲ ਜੀ, ਅਗਰ ਮਤਲਬ ਕਿਸੇ ਨੇ ਟ੍ਰੇਨਿੰਗ ਲੈਣੀ ਹੈ, ਉਹ ਸਾਡੇ ਨਾਲ ਕੰਟੈਕਟ ਕਰ ਸਕਦੇ ਨੇ। ਕੋਈ ਹੋਰ ਸੁਝਾਅ ਵੀ ਲੈਣਾ ਤਾਂ ਵੀ ਕੰਟੈਕਟ ਕਰ ਸਕਦੇ ਨੇ।
ਜੀ
ਸਰ, ਸਾਡੀ ਇੰਸਟਾਗ੍ਰਾਮ ID ਹੈਗੀ ਆ india.gmf, ਉਸ 'ਤੇ ਤੁਸੀਂ ਸਾਡੇ ਨਾਲ ਉਹਦੇ ਵੀ ਕੰਟੈਕਟ ਦੇ ਵਿੱਚ ਰਹਿ ਸਕਦੇ ਹੋ, ਜਿਸ 'ਤੇ ਅਸੀਂ ਪਾਉਂਦੇ ਹਾਂ ਕਿ ਅਸੀਂ ਕਦੋਂ ਟ੍ਰੇਨਿੰਗ ਰੱਖਣੀ ਹੈ।
ਜੀ।
ਉਸ ਤੋਂ ਤੁਸੀਂ ਫਿਰ ਸਾਨੂੰ ਕੰਟੈਕਟ ਕਰ ਸਕਦੇ ਹੋ।
ਅੱਛਾ, ਤੁਸੀਂ ਉਹਦੇ ਤੇ ਕੋਈ ਇਸ ਤਰ੍ਹਾਂ ਦੀ ਵੀਡੀਓ, ਇਨਫੋਰਮੇਸ਼ਨ ਵੀਡੀਓ ਵੀ ਅਪਲੋਡ ਕਰਦੇ ਹੋ ਵੀ ਇਸ ਤਰ੍ਹਾਂ ਦੀ ਯਾਰ ਕੋਈ ਵਾਇਰਸ ਆ ਗਿਆ, ਬਿਮਾਰੀ ਆਵੇ, ਬਰੀਡ ਨੂੰ
ਹਾਂਜੀ, ਸਭ ਉਹਦੇ ਵਿੱਚ ਪਾਉਂਦੇ ਹਾਂ
ਅਸੀਂ ਸਾਰਾ ਸਰ ਇਨਫੋਰਮੇਟਿਵ ਕੰਟੈਂਟ ਹੀ ਪਾਉਂਦੇ ਹੁੰਦੇ ਆਪਣੇ ਫਾਰਮ ਦੇ ਚੈਨਲ 'ਤੇ।
ਧਿਆਨ ਰੱਖੋ ਉਸ ਚੀਜ਼ ਦਾ, ਹਨਾ?
ਤਾਂ ਜਿਵੇਂ ਵੀ ਕੋਈ ਵੀ ਮੈਡੀਸਨ ਅਸੀਂ ਯੂਜ਼ ਕਰਕੇ ਦੇਖਦੇ ਹਾਂ ਵੀ ਸਾਡੇ ਐਨੀਮਲਸ ਨੂੰ ਫਾਇਦਾ ਪਹੁੰਚਿਆ, ਤਾਂ ਉਹਦੀ ਇੱਕ ਛੋਟੀ ਜਿਹੀ ਜਿਵੇਂ ਇਨਫੋਰਮੇਟਿਵ ਵੀਡੀਓ ਜ਼ਰੂਰ ਪਾਉਂਦੇ ਹੁੰਦੇ ਹਾਂ।
ਜੀ, ਬਹੁਤ ਬਹੁਤ ਸ਼ੁਕਰੀਆ ਮੰਨਤ, ਤਾਂ ਬਹੁਤ ਬਹੁਤ ਮੁਬਾਰਕਾਂ ਵੀ ਤੁਹਾਨੂੰ, ਤੁਸੀਂ ਬਹੁਤ ਸੋਹਣਾ ਉਪਰਾਲਾ ਜਿਹੜਾ ਦੋਨੇ ਭੈਣਾਂ ਕਰ ਰਹੀਆਂ ਹੈਗੀਆਂ, ਵਾਹਿਗੁਰੂ ਤੁਹਾਨੂੰ ਤਰੱਕੀਆਂ ਬਖਸ਼ੇ।
Thank you ਜੀ, ਸ਼ੁਕਰੀਆ।
Thank you.
ਤਾਂ ਇਹ ਇੰਡੀਆ ਗੋਟ ਮਿਲਕ ਦੋ ਭੈਣਾਂ ਦੇ ਵੱਲੋਂ ਚਲਾਇਆ ਜਾ ਰਿਹਾ ਹੈਗਾ ਇੱਕ ਫਾਰਮ ਆ, ਬੱਕਰੀ ਫਾਰਮ। ਤਸਵੀਰ ਤੁਹਾਨੂੰ ਮੈਂ ਦਿਖਾ ਰਿਹਾ ਹੈਗਾ। ਸਵਿਟਜ਼ਰਲੈਂਡ ਦੀਆਂ ਜਿਹੜੀਆਂ ਇਹਨਾਂ ਦੇ ਵੱਲੋਂ ਇੱਕ ਵਧੀਆ ਬਰੀਡ ਦੀਆਂ ਜਿਹੜੀਆਂ ਬੱਕਰੀਆਂ ਰੱਖੀਆਂ ਗਈਆਂ ਨੇ ਤੇ ਅੱਜ ਦੂਰੋਂ ਦੂਰੋਂ ਜਿਹੜੇ ਲੋਕ ਇਹਨਾਂ ਤੋਂ ਟ੍ਰੇਨਿੰਗ ਲੈਣ ਵਾਸਤੇ ਆ ਰਹੇ ਨੇ। ਇੱਕ ਵਧੀਆ ਕਾਰੋਬਾਰ ਆ। ਜਿਹੜੇ ਲੋਕ, ਜਿਹੜੇ ਸਾਡੇ ਕਿਸਾਨ ਭਰਾ ਨੇ, ਉਹ ਕਾਰੋਬਾਰ ਕਰਨਾ ਚਾਹੁੰਦੇ ਨੇ ਤਾਂ ਉਹ ਇਹਨਾਂ ਦੇ ਨਾਲ ਸੰਪਰਕ ਵੀ ਕਰ ਸਕਦੇ ਆ। ਤੇ ਇਹ ਲੋੜ ਆ, ਅੱਜ ਸਾਨੂੰ ਸਵੈ ਰੁਜ਼ਗਾਰ ਤਿਆਰ ਕਰਨ ਦੀ ਲੋੜ ਆ। ਅੱਜ ਸਾਨੂੰ ਲੋੜ ਆ ਕਿ ਅਸੀਂ ਵਿਦੇਸ਼ਾਂ ਦੇ ਵੱਲ ਨੂੰ ਨਾ ਭੱਜੀਏ। ਅਸੀਂ 30 30 35 35 ਲੱਖ ਰੁਪਈਆ ਲਾ ਕੇ ਦੂਜੇ ਮੁਲਕਾਂ ਦੇ ਵਿੱਚ ਜਾਣ ਦੀ ਬਜਾਏ ਅਸੀਂ ਆਪਣੇ ਹੀ ਮੁਲਕ ਦੇ ਵਿੱਚ ਰਹਿ ਕੇ, ਆਪਣੇ ਹੀ ਘਰੇ ਰਹਿ ਕੇ ਆਪਣੇ ਮਾਤਾ ਪਿਤਾ ਦੀ ਨਾਲ ਤਾਂ ਸੇਵਾ ਹੋਊਗੀ, ਨਾਲੇ ਤੁਸੀਂ ਆਪਣੇ ਪਰਿਵਾਰ ਦੇ ਨਾਲ ਰਹਿ ਸਕਦੇ ਹੋ ਤੇ ਤੁਸੀਂ ਇੱਥੇ ਵੀ ਜਿਹੜਾ ਲੱਖਾਂ ਰੁਪਈਆ ਜਨਰੇਟ ਕਰ ਸਕਦੇ ਹੋ। ਕੈਮਰਾਮੈਨ ਸਾਥੀ ਹਰਪ੍ਰੀਤ ਸਿੰਘ ਦੇ ਨਾਲ ਮੈਨੂੰ ਰਾਜੀਵ ਸਿੰਘ ਭੁੱਲਰ ਨੂੰ ਦਿਓ ਇਜਾਜ਼ਤ। ਦੇਖਦੇ ਰਹੋ SMTV Patiala.